Khanna ਦੇ ਬਾਜ਼ਾਰਾਂ ਵਿੱਚ ਲੋਹੜੀ ਦਾ ਤਿਉਹਾਰ ਮਨਾ ਰਹੇ ਦੁਕਾਨਦਾਰਾਂ ਨੂੰ
ਦੀ ਧੀ ਵਿਆਹੀ, ਉਹ ਸਿਰ ਸ਼ੱਕਰ ਪਾਈ, ਕੁੜੀ ਦਾ ਲਾਲ ਪਟਾਕਾ, ਕੁੜੀ ਦਾ ਸਾਲ ਪਟਾ, ਉਹ ਸਾਲੂ ਕੋਣ ਸਮੇਟੇ, ਉਹ ਚਾਚਾ ਚੂਰੀ ਕੁੱਟੀ, ਉਹ ਚੌਥੀ ਤਾਰਾ ਲੁੱਟੀ, ਉਹ ਗਿਣ ਗਿਣ ਪੋਲੇ ਲਾਏ। ਇੱਕ ਪੋਲਾ ਰਹਿ ਗਿਆ, ਸਿਪਾਹੀ ਫੜ ਕੇ ਲੈ ਗਿਆ। ਇੱਕ ਪੋਲਾ ਰਹਿ ਗਿਆ, ਸਿਪਾਹੀ ਫੜ ਕੇ ਲੈ ਗਿਆ। ਸਿਪਾਹੀ ਨੇ ਮਾਰੀ।
ਆਪਾਂ ਲੋਹੜੀ ਨੂੰ ਮਨਾਉਂਦੇ ਆ, ਆਪਾਂ ਅਕਸਰ ਇੱਕ ਗੱਲ ਕਹਿੰਦੇ ਆ ਕਿ ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜਾ ਚੁੱਲ੍ਹੇ ਪਾਏ।
ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਲੋਹੜੀ ਦੀਆਂ ਮੁਬਾਰਕਾਂ। ਮੰਤਰੀ ਜੀ ਦਾ ਬਹੁਤ
ਸ਼ਹਿਰ ਦੇ ਵਸਨੀਕ ਨੇ, ਖੰਨੇ ਸ਼ਹਿਰ ਦੇ ਵਿੱਚ ਆ ਕੇ ਅੱਜ ਉਹ ਖੰਨੇ ਸ਼ਹਿਰ ਦੇ ਲੋਕਾਂ ਦੇ ਨਾਲ ਲੋਹੜੀ ਮਨਾ ਰਹੇ ਨੇ, ਬੜੀ ਖੁਸ਼ੀ ਦੀ ਗੱਲ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
Khanna ਦੇ ਬਾਜ਼ਾਰਾਂ ਵਿੱਚ ਲੋਹੜੀ ਦਾ ਤਿਉਹਾਰ ਮਨਾ ਰਹੇ ਦੁਕਾਨਦਾਰਾਂ ਨੂੰ ਵਧਾਈਆਂ ਦੇਣ ਪਹੁੰਚੇ ਪੰਜਾਬ ਦੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ।
ਦੀ ਧੀ ਵਿਆਹੀ, ਉਹ ਸਿਰ ਸ਼ੱਕਰ ਪਾਈ, ਕੁੜੀ ਦਾ ਲਾਲ ਪਟਾਕਾ, ਕੁੜੀ ਦਾ ਸਾਲ ਪਟਾ, ਉਹ ਸਾਲੂ ਕੋਣ ਸਮੇਟੇ, ਉਹ ਚਾਚਾ ਚੂਰੀ ਕੁੱਟੀ, ਉਹ ਚੌਥੀ ਤਾਰਾ ਲੁੱਟੀ, ਉਹ ਗਿਣ ਗਿਣ ਪੋਲੇ ਲਾਏ। ਇੱਕ ਪੋਲਾ ਰਹਿ ਗਿਆ, ਸਿਪਾਹੀ ਫੜ ਕੇ ਲੈ ਗਿਆ। ਇੱਕ ਪੋਲਾ ਰਹਿ ਗਿਆ, ਸਿਪਾਹੀ ਫੜ ਕੇ ਲੈ ਗਿਆ। ਸਿਪਾਹੀ ਨੇ ਮਾਰੀ ਇੱਟ ਤੇ ਭਾਵੇਂ ਦੋ ਤੇ ਭਾਵੇਂ ਬੇਟੇ, ਸਾਨੂੰ ਬੇਟੇ
ਸਾਡੇ ਨਾਲ ਖੜੇ ਨੇ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੋਹਣ। ਸੋਹਣ ਸਾਹਿਬ, ਤੋਂ ਲੋਹੜੀ ਦੀਆਂ ਬਾਜ਼ਾਰੇ ਵਧਾਈ।
ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ ਅੱਜ ਲੋਹੜੀ ਦੇ ਪਾਵਨ ਪਵਿੱਤਰ ਤਿਉਹਾਰ ਦੀਆਂ। ਲੋਹੜੀ ਦਾ ਤਿਉਹਾਰ ਬਦੀ ਉੱਤੇ ਨੇਕੀ ਦੀ ਜਿੱਤ ਦਾ ਤਿਉਹਾਰ ਹੈ। ਜਦੋਂ ਆਪਾਂ ਲੋਹੜੀ ਨੂੰ ਮਨਾਉਂਦੇ ਆ, ਆਪਾਂ ਅਕਸਰ ਇੱਕ ਗੱਲ ਕਹਿੰਦੇ ਆ ਕਿ ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜਾ ਚੁੱਲ੍ਹੇ ਪਾਏ। ਇਹ ਇਸੇ ਤੀ- ਚੀਜ਼ ਦਾ ਪ੍ਰਤੀਕ ਹੈ ਕਿ ਘਰਾਂ ਦੇ ਵਿੱਚੋਂ ਸਾਡੇ ਜਿਹੜੀ ਨੈਗੇਟਿਵ ਐਨਰਜੀ ਹੈ, ਔਰ ਅਸੀਂ ਇਸ ਅਗਨੀ ਜਿਹੜੇ ਸਾਡੀ ਦੇਵੀ ਹੈ, ਇਹਨੂੰ ਅਸੀਂ ਇੱਕ ਪ੍ਰਾਰਥਨਾ ਕਰਦੇ ਹਾਂ, ਆਰਾਧਨਾ ਕਰਦੇ ਹਾਂ ਕਿ ਸਾਡੇ ਘਰਾਂ ਦੇ ਵਿੱਚੋਂ, ਕਿਉਂਕਿ ਇਸ ਵਕਤ ਜਾ ਕੇ ਮੌਸਮ 'ਚ ਤਬਦੀਲੀ ਆਉਂਦੀ ਹੈ, ਲੋਹੜੀ ਤੋਂ ਬਾਅਦ ਮੌਸਮ ਤਬਦੀਲ ਹੋ ਜਾਂਦਾ। ਸੋ ਮੌਸਮ ਦੀ ਤਬਦੀਲੀ ਆਉਣ ਕਰਕੇ ਅਸੀਂ ਇਹ ਕਹਿੰਦੇ ਹਾਂ ਵੀ ਜਿਵੇਂ ਮੌਸਮ ਤਬਦੀਲ ਹੁੰਦਾ ਹੈ ਤਾਂ ਸਾਡੇ ਘਰਾਂ 'ਚ, ਸਾਡੇ ਵਪਾਰਾਂ 'ਚ ਵੀ ਤਬਦੀਲੀ ਆਵੇ, ਸਾਡੇ ਵਪਾਰ ਵਧਣ ਫੁੱਲਣ, ਗਰੋ ਕਰਨ। ਸੋ ਇਹ ਇਹਦੇ ਵਿੱਚ ਮੱਥਾ ਟੇਕਣ ਦਾ ਮਤਲਬ ਇਹੀ ਹੈ ਕਿ ਸਾਡੇ ਘਰਾਂ 'ਚੋਂ ਜਿੰਨੀ ਨੈਗੇਟਿਵਿਟੀ ਹੈ ਉਹ ਖਤਮ ਹੋਵੇ ਤੇ ਅਸੀਂ ਸਾਡੇ ਵਪਾਰਾਂ 'ਚ, ਸਾਡੇ ਸਮਾਜ ਦੇ ਵਿੱਚ ਪੋਜ਼ਿਟਿਵਿਟੀ ਆਵੇ। ਸੋ ਜਿਹੜਾ ਅੱਜ ਦਾ ਇਹ ਤਿਉਹਾਰ ਹੈ, ਇਸੇ ਚੀਜ਼ ਦਾ ਪ੍ਰਤੀਕ ਹੈ। ਮੈਂ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਖੰਨਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ।
ਲਾਈਵ ਅਠਾਰਾਂ ਨਿਊਜ਼ ਦੀ ਟੀਮ ਖੜੀ ਹੈ ਨੀਲਕੰਠ ਕਲਾਥ ਹਾਊਸ ਤੇ, ਜਿੱਥੇ ਕਿ ਆਪਾਂ ਸਮਾਜ ਸੇਵਕ ਸਾਡੇ ਨਾਲ ਖੜੇ ਨੇ। ਅੱਜ ਮੰਤਰੀ ਸਾਹਿਬ ਤੁਹਾਨੂੰ ਲੋਹੜੀ ਦੀ ਵਧਾਈ ਦੇਣ ਆ ਰਹੇ ਨੇ ਇੱਥੇ, ਤੇ ਕਿਵੇਂ ਲੱਗ ਰਿਹਾ ਤੁਹਾਨੂੰ ਪੰਜਾਬ ਦੇ ਕੈਬਨਿਟ ਮੰਤਰੀ ਸਾਹਿਬ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਮੁਬਾਰਕਾਂ ਲੋਹੜੀ ਦੀਆਂ ਸਾਰਿਆਂ ਨੂੰ, ਸਾਰੀ ਪ੍ਰੈਸ ਵਾਲਿਆਂ ਨੂੰ, ਸਾਰੇ ਖੰਨਾ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਲੋਹੜੀ ਦੀਆਂ ਮੁਬਾਰਕਾਂ। ਮੰਤਰੀ ਜੀ ਦਾ ਬਹੁਤ ਧੰਨਵਾਦ ਕਿ ਉਹ ਆਪਣੇ ਬਿਜ਼ੀ ਸ਼ਡਿਊਲ ਚੋਂ, ਇਹਨਾਂ ਨੇ ਪੂਰਾ ਪੰਜਾਬ ਦੇਖਣਾ, ਟਾਈਮ ਕੱਢ ਕੇ ਆਪਣੇ ਸ਼ਹਿਰ ਵਾਸੀਆਂ ਦੇ ਵਿੱਚ ਵਿਚਰ ਰਹੇ ਹੈ, ਲੋਹੜੀ ਦੀਆਂ ਮੁਬਾਰਕਾਂ ਦੇਣ ਲਈ ਆ ਰਹੇ ਹੈ। ਬਹੁਤ ਬਹੁਤ ਮੁਬਾਰਕਾਂ ਸਾਰਿਆਂ ਲਈ। ਇਹ ਲੋਹੜੀ ਦਾ ਤਿਉਹਾਰ ਬਹੁਤ ਹੀ ਖੁਸ਼ੀਆਂ ਭਰਿਆ ਹੋਵੇ।
ਤੇ ਨਾਲ ਖੜੇ ਸਮਾਜ ਸੇਵਕ ਸ਼ਸ਼ੀ ਵਰਧਨ ਜੀ। ਸ਼ਸ਼ੀ ਵਰਧਨ ਜੀ, ਮੰਤਰੀ ਸਾਹਿਬ ਆ ਰਹੇ ਨੇ ਤੇ
ਮੰਤਰੀ ਸਾਹਿਬ ਆ ਰਹੇ ਨੇ, ਖੰਨੇ ਸ਼ਹਿਰ ਦੇ ਜੰਮਪਲ ਨੇ, ਖੰਨੇ ਸ਼ਹਿਰ ਦੇ ਵਸਨੀਕ ਨੇ। ਖੰਨੇ ਸ਼ਹਿਰ ਦੇ ਵਿੱਚ ਆ ਕੇ ਅੱਜ ਉਹ ਖੰਨੇ ਸ਼ਹਿਰ ਦੇ ਲੋਕਾਂ ਦੇ ਨਾਲ ਲੋਹੜੀ ਮਨਾ ਰਹੇ ਨੇ, ਬੜੀ ਖੁਸ਼ੀ ਦੀ ਗੱਲ ਆ।